ਉਹ ਫਿਰ ਵੀ ਦੋ ਤਿੰਨ ਹੋ ਜਾਣਾ। ਪ੍ਰੇਮ ਅੰਕਲ ਆਇਆ। ਮੈਂ ਮੰਮੂ ਜੋਸ਼ੀ ਇਸ ਵਕਤ ਬਠਿੰਡਾ ਰੋਡ ਤੇ ਖੜਿਆ ਤਿੰਨ ਕੋਨੀ ਕੋਲ, ਤੇ ਆਹ ਤੁਸੀਂ ਵੇਖ ਰਹੇ ਆ ਪਾਣੀ ਦਾ ਕੀ ਹਾਲ ਹੋਇਆ ਪਿਆ। ਸਾਰੀਆਂ ਦੁਕਾਨਾਂ ਬੰਦ ਹੈ, ਦੁਕਾਨਾਂ ਵਿੱਚ ਪਾਣੀ ਵੜ ਚੁੱਕਿਆ। ਪਾਣੀ ਦੀ ਨਿਕਾਸੀ ਦਾ ਇੱਥੇ ਕੋਈ ਵੀ ਪ੍ਰਬੰਧ ਹੈ ਨਹੀਂ। ਤੇ ਆਹ ਐਕਟਿਵਾ ਵਾਲੇ ਆਉਂਦੇ ਪਏ ਆ, ਕੋਈ ਡਿੱਗੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਸਾਰੀਆਂ ਦੁਕਾਨਾਂ 'ਚ ਪਾਣੀ ਵੜ ਚੁੱਕਿਆ, ਸਾਰੀਆਂ ਦੁਕਾਨਾਂ ਬੰਦ ਹੈ। ਅਸੀਂ ਕਮੇਟੀ ਅੱਗੇ ਇਹੀ ਕਰਦੇ ਆ ਵੀ ਇਹ ਸਾਡੀ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ ਤੇ ਸਾਡਾ ਕਾਰੋਬਾਰ ਜਿਹੜਾ ਪ੍ਰਭਾਵਿਤ ਹੋ ਰਿਹਾ ਉਸ ਨੂੰ ਵਾਪਸ ਸਹੀ ਕੀਤਾ ਜਾਵੇ।
ਹਾਂਜੀ ਵੀਰ ਜੀ, ਬਹੁਤ ਸਮੱਸਿਆ ਹੋ ਚੁੱਕੀ ਹੈ। ਤੁਸੀਂ ਇੱਧਰ ਕੈਮਰਾ ਕਰੋ ਇੱਕ ਵਾਰੀ। ਬਠਿੰਡਾ ਰੋਡ ਦਾ ਦੋ ਦਿਨ ਹੋ ਗਏ ਪਾਣੀ ਨਾਲ ਫੁੱਲ ਹੈ, ਦੁਕਾਨਾਂ 'ਚ ਪਾਣੀ ਵੜ ਗਏ, ਸ਼ਟਰ ਲਾ ਕੇ ਬੈਠੇ ਆ। ਕੋਈ ਨਾਲੇ ਨਹੀਂ ਸਾਫ਼, ਕੋਈ ਸੀਵਰੇਜ ਦਾ ਕੋਈ ਕਿਤੇ ਨਿਕਾਸੀ ਹੈ ਨਹੀਂ। ਸਾਡੇ ਦਾ ਪਾਣੀ ਬਾਰਿਸ਼ ਤੋਂ ਸੱਤ ਦਿਨ ਬਾਅਦ ਵੀ ਖੜਾ ਰਹਿੰਦਾ, ਇੰਨਾ ਜ਼ਿਆਦਾ ਪਾਣੀ ਹੋਇਆ ਪਿਆ। ਤੁਸੀਂ ਉਧਰ ਤਿੰਨ ਕੋਨੀ ਵਾਲੇ ਪਾਸੇ ਮਾਰੋ ਪਾਣੀ, ਮੋਗਾ ਰੋਡ ਨੂੰ ਜਾਓਗੇ ਉਧਰ ਪਾਣੀ, ਇੱਧਰ ਇੱਧਰ ਪਾਣੀ ਦੇਖੋ, ਬੱਸ ਦੀ ਛੱਲ ਆਉਂਦੀ ਆ, ਪਾਣੀ ਦੁਕਾਨ ਦੇ ਅੰਦਰ ਤੱਕ ਜਾਂਦਾ। ਬੁਰਾ ਹਾਲ ਹੈ। ਕੋਈ ਕੋਈ ਇੰਨੇ ਕੁ ਦੁਖੀ ਹੋਏ ਵੇ ਆ ਪਾਣੀ ਤੋਂ ਵੀ ਦੁਕਾਨਾਂ ਬਿਜ਼ਨਸ ਬੰਦ, ਸਾਰਾ ਕਾਰੋਬਾਰ ਠੱਪ ਹੋਏ ਵੇ ਆ।
ਜਿਹੜਾ ਨਗਰ ਕੌਂਸਲ ਕਹਿ ਰਹੇ ਸੀ ਵੀ ਪਝੱਤਰ ਲੱਖ ਰੁਪਇਆ ਦਿੱਤਾ,
ਉਹ ਸਾਨੂੰ ਤਾਂ ਲੱਗਦਾ ਨਹੀਂ ਜੀ ਇੱਥੇ ਕੋਈ ਪਝੱਤਰ ਲੱਖ ਦਾ ਤੁਹਾਡੇ ਸਾਹਮਣੇ ਆ,
ਵਾਲੇ ਇੱਥੇ ਆਏ ਸੀ।
ਆ ਪਝੱਤਰ ਲੱਖ ਤੁਹਾਡੇ ਸਾਹਮਣੇ ਆ। ਸੀਵਰੇਜ 'ਚ ਪਾਣੀ, ਜੇ ਇਹੀ ਡਰੇਨ ਸਿਸਟਮ ਹੀ ਸਹੀ ਕਰ ਦੇਣ ਤੇ ਪਾਣੀ ਖੜੇ ਨਾ। ਨਾਲੇ ਬੰਦ ਹੈ, ਕੋਈ ਡਰੇਨ 'ਚ ਪਾਣੀ ਸੀਵਰੇਜ 'ਚ ਸਿੱਧਾ ਹੀ ਪੈ ਜਾਏ, ਕੋਈ ਸੜਕ ਦੇ ਨਾਲ ਡਰੇਨ ਸਿਸਟਮ ਹੀ ਬਣਾਇਆ ਜਾਵੇ ਕਿ ਸੜਕ ਤੇ ਤਾਂ ਨਾ ਘੱਟੋ ਘੱਟ ਪਾਣੀ ਖੜੇ, ਸੀਵਰੇਜ 'ਚ ਹੀ ਪਾਣੀ ਚੱਲਦਾ ਹੋ ਜੇ ਵੀ ਸੀਵਰੇਜ 'ਚ ਪਾਈਪਾਂ ਪਾ ਦੇਣ, ਕੋਈ ਡਰੇਨ ਸਿਸਟਮ ਇਹੋ ਜਿਹਾ ਬਣਾ ਦੇਣ ਘੱਟੋ ਘੱਟ ਪਾਣੀ ਤਾਂ ਨਾ ਖੜੇ। ਸਵੇਰ ਦੀਆਂ ਘੱਟੋ ਘੱਟ ਦਸ ਕਾਰਾਂ ਇੱਥੇ ਬੰਦ ਹੋ ਚੁੱਕੀਆਂ, ਦਸ ਕਾਰਾਂ। ਮੋਟਰਸਾਈਕਲਾਂ ਵਾਲਿਆਂ ਦਾ ਤਾਂ ਕੋਈ ਥਾਂ ਹੀ ਨਹੀਂ। ਐਕਟਿਵਾ ਦੀਆਂ ਸਵੇਰੇ ਵਿਚਾਰੀਆਂ ਤਿੰਨ ਲੇਡੀਜ਼ ਡਿੱਗੀਆਂ ਸਾਰੀਆਂ ਐਕਟਿਵਾ ਤੇ।
ਤੇ ਇਸ ਕਰਕੇ ਇਸ ਚੀਜ਼ ਦਾ ਕੋਈ ਪੁਖਤਾ ਹੱਲ ਕੀਤਾ ਜਾਵੇ ਵੀ ਜਾਣੀ ਕਿ ਬਹੁਤ ਪਰੇਸ਼ਾਨੀ ਵਾਲਾ ਆਲਮ ਹੈ। ਮਿਹਰਬਾਨੀ ਜੀ।
Ranjit Singh ji, Aam Aadmi Party councillor ward number ਚਾਰ ਤੋਂ। ਜਿਵੇਂ ਹੀ ਕੱਲ ਦਾ ਅਸੀਂ ਵੇਖਿਆ ਵੀ ਰਾਤ ਨੂੰ ਤਕਰੀਬਨ ਸਵੇਰੇ ਸਾਢੇ ਪੰਜ ਛੇ ਵਜੇ ਮੈਂ ਜਿਮ ਆਇਆ ਸੀ, ਮੈਂ ਵੇਖਿਆ ਪਾਣੀ ਨਿਕਲ ਗਿਆ ਸੀਗਾ। ਬਾਅਦ ਤੋਂ ਬਾਅਦ ਉਸ ਤੋਂ ਬਾਅਦ ਮੀਂਹ ਪੈਣ ਲੱਗਿਆ ਤਾਂ ਪਾਣੀ ਡਬਲ ਭਰ ਗਿਆ। ਪਹਿਲਾਂ ਅਸੀਂ ਛੱਪੜ ਦੀ ਸਫਾਈ ਕਰਾ ਕੇ ਆਏ ਹਾਂ, ਉੱਥੇ ਦੋ ਨਾਲੀਆਂ ਬਣਾ ਕੇ ਆਂਦੀਆਂ, ਪਾਣੀ ਚੱਲਦਾ ਕੀਤਾ। ਹੁਣ ਅਸੀਂ ਵੇਖਿਆ ਵੀ ਬਠਿੰਡਾ ਰੋਡ ਤੇ ਬਹੁਤ ਲੋਕਾਂ ਦੇ ਫੋਨ ਆਏ ਵੀ ਬਾਈ ਇਹਨਾਂ ਨੇ ਦੋਵੇਂ ਪਾਸਿਓਂ ਮਿੱਟੀ ਪਾ ਕੇ, ਹੁਣ ਦੋਵੇਂ ਪਾਸਿਓਂ ਮਿੱਟੀ ਪੈ ਗਈ ਤੇ ਬਾਈ ਫਿਰ ਢਾਲ ਤਾਂ ਬੰਨਣੀ ਹੈ, ਫਿਰ ਰੋਡ ਤਾਂ ਬੰਦ ਹੋਣਾ ਹੀ ਹੈ। ਇਹਨਾਂ ਨੂੰ ਵਾਰਨਿੰਗ ਦੇਤੀ ਹੈ ਆਟੋ ਵਾਲਿਆਂ ਨੂੰ ਵੀ ਜੁਰਮਾਨਾ ਹੋਊ ਕੱਲ ਨੂੰ ਬਾਈ, ਫਿਰ ਨਹੀਂ ਦੇਖਣਾ ਅਸੀਂ। ਹੁਣ ਥੋੜੀ ਸਖਤੀ ਵਰਤਣੀ ਪੈਣੀ ਹੈ, ਲੋਕਾਂ ਦੇ ਨੁਕਸਾਨ ਹੋ ਰਿਹਾ ਬਾਈ ਯਾਰ। ਅਤੇ ਆਪ ਇੱਥੇ ਵਿਖਾਓ ਮਾੜਾ ਜਿਹਾ ਇਹਨਾਂ ਨੂੰ, ਦੋਵੇਂ ਪਾਸੇ ਉੱਚਾ ਥਾਂ ਵਾ, ਇਹ ਇੱਕ ਪਾਸੇ ਹੁਣ ਅ, ਥਾਂ ਨਹੀਂ ਮੈਂ ਕੀਤਾ ਸੀ ਤੇ ਕੱਲ ਨੂੰ ਬੁਲਾਉਂਦੇ ਇਹਨਾਂ ਨੂੰ ਨਗਰ ਕੌਂਸਲ ਤੇ ਦੱਸਦੇ ਇਹਨਾਂ ਨੂੰ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ ਇੱਥੇ, ਕੋਈ ਕੋਈ ਕੰਮ ਚੱਲਣਾ ਨਹੀਂ ਹੁਣ ਬਸ। ਬਹੁਤ ਬਹੁਤ ਧੰਨਵਾਦ ਜੀ।